ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਦਯੋਗਪਤੀਆਂ ਦੇ ਲਈ ਨਵੀਆਂ ਪਹਿਲਕਦਮੀਆਂ ਕਰ ਰਹੀ ਹੈ। ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀ ਵੱਲ ਵਧ ਰਿਹਾ ਹੈ, ਜਿਸ ਕਰਕੇ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਆਪਣੇ ਕਾਰੋਬਾਰ ਸਥਾਪਿਤ ਕਰ ਰਹੇ ਹਨ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 1,14,000 ਕਰੋੜ ਰੁਪਏ ਦੇ ਨਿਵੇਸ਼ ਨਾਲ 4 ਲੱਖ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ। ਸੂਬਾ ਸਰਕਾਰ ਵੱਲੋਂ ਵਨ ਟਾਈਮ ਸੈਟਲਮੈਂਟ ਸਕੀਮ ਨਾਲ 42 ਸਾਲ ਪੁਰਾਣੇ ਮੁੱਦਿਆਂ ਨੂੰ ਵੀ ਹੱਲ ਕੀਤਾ ਗਿਆ ਹੈ, ਜਿਸ ਨਾਲ ਪਲਾਟ ਧਾਰਕਾਂ ਨੂੰ ਬਹੁਤ ਫਾਇਦਾ ਹੋਇਆ ਹੈ।
ਗ੍ਰੀਨ ਸਟੈਂਪ ਪੇਪਰ ਜਾਂ colour coding of stamp paper, ਇਹ ਪਹਿਲੀ ਵਾਰ ਹੋਈ ਇਨਵੈਸਟ ਪੰਜਾਬ 'ਚ, ਤੁਸੀਂ ਜਾਣਦੇ ਹੋ ਇਸ ਗੱਲ ਬਾਰੇ। ਫਿਰ ਸਿੰਗਲ ਵਿੰਡੋ ਤੱਕ ਹਰੇਕ ਕਹਿੰਦਾ ਸਿੰਗਲ ਵਿੰਡੋ, ਪਰ ਵਿੰਡੋ 'ਚੋਂ ਬਹੁਤ ਵਿੰਡੋ ਨਿਕਲਦੀ। ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾਂ, ਵੀ ਪੈਨ ਵੀ ਉਹੀ ਚੱਲੇ, ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ। ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ, ਕੀ ਹੋ ਸਕਦਾ। ਓਡੀਐਸ ਕਾਫੀ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ, ਓਡੀਐਸ ਵੀ ਦਿੱਤੇ, ਕਿਉਂਕਿ ਜੇ ਤੁਹਾਡੀਆਂ ਚਿਮਨੀਆਂ ਚੱਲਣਗੀਆਂ, ਤੁਹਾਡੀਆਂ ਮਸ਼ੀਨਾਂ ਚੱਲਣਗੀਆਂ, ਤਾਂ ਲੱਖਾਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਚੱਲੂਗੀ, ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ।